ਗਿਆਨ ਨਾ ਹੋਣ ਦੇਵੇ। ਵਿਖਿਅਨ ਮੈਂ ਅਸ਼ਕਤੀ ਤੇ ਬੁੱਧੀ ਮੰਦਤਾ, ਭੇਦਵਾਦੀ ਵਚਨ ਮੈਂ ਵਿਸ਼ਵਾਸ। ਤਿੰਨ ਨਾ ਜਿਹੜੇ ਆਰੰਭਕ ਪ੍ਰਾਰਬਧ ਦੇ ਵਿੱਚ ਗਿਆਨ ਦੇ ਪ੍ਰਤੀਬੰਧਕ ਹੈ ਨਾ, ਉਹ ਇਹ ਤਿੰਨ ਹੈ। ਇੱਕ ਤਾਂ ਵਿਸ਼ਿਆਂ ਵਿੱਚ ਆਸਕਤੀ, ਹਮੇਸ਼ਾ ਬਿਰਤੀ ਜਿਹੜੀ ਵਿਸ਼ਿਆਂ 'ਚ ਰਹਿਣੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਗੈਰਾ, ਔਰ ਬੁੱਧੀ ਦਾ ਮੰਦ ਹੋਣਾ। ਤੀਸਰਾ ਭੇਦਵਾਦੀ ਵਚਨ। ਇੱਕ ਤਾਂ ਅਭੇਦ ਹੈ ਨਾ, ਅਸੀਂ ਅਭੇਦਤਾ ਦੇ ਪੁਜਾਰੀ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਅਭੇਦਵਾਦੀ ਹੈ ਔਰ ਵੇਦਾਂਤ ਵੀ ਅਭੇਦਵਾਦੀ ਹੈ, ਯਾਨੀ ਜੀਵ ਈਸ਼ਵਰ ਦੀ ਅਭੇਦਤਾ ਨੂੰ ਮੰਨਦਾ ਹੈ। ਜਿਹੜੇ ਬਾਕੀ ਚਾਰਵਾਕ, ਬੁੱਧ ਮਤ, ਜੈਨ ਮਤ, ਦੂਸਰੇ ਸ਼ਾਸਤਰ ਹੈ, ਉਹ ਭੇਦਵਾਦੀ ਹੈ। ਤੋ ਇਹ ਕਹਿੰਦਾ ਭੇਦਵਾਦੀ ਵਚਨ ਜਿਹੜੇ ਆ, ਉਹਨਾਂ 'ਚ ਵਿਸ਼ਵਾਸ ਰੱਖਣਾ। ਇਹ ਤਿੰਨ ਪ੍ਰਤੀਬੰਧਕ ਹਨ, ये तीनों ज्ञान के प्रतिबंधक हैं। ऐसे ਵਿਲੱਖਣ ਪ੍ਰਾਰਬਧ ਵੀ ਗਿਆਨ ਕਾ ਪ੍ਰਤੀਬੰਧਕ ਹੈ। ਤੇਰਾ ਪ੍ਰਾਰਬਧ ਵੱਖਰਾ, ਮੇਰਾ ਵੱਖਰਾ, ਵੱਖਰਾ ਵੱਖਰਾ, ਵਿਲੱਖਣ। ज्ञान के प्रतिबंधक ही ते जहाँ ज्ञान साधन श्रवण आदिक होवै, तहाँ ज्ञान होवै नहीं। किंतु प्रतिबंधक दूर हुए ते प्रथम जन्म विखे किए जो श्रवण आदिक हैं, तिन ते ही अन्य शरीर में ज्ञान होवे। जैसे वामदेव ने पूर्व जन्म विखे श्रवण आदिक किए, तब प्रारब्ध का फल एक शरीर शेष होते ज्ञान नहीं हुआ, किंतु श्रवणादिक करते वर्तमान शरीर का पात होय कै अन्य शरीर की प्राप्ति हुए ते पूर्व जन्म में किए श्रवणादिक में गर्भ विखे ज्ञान हुआ है। ਜਿਹੜਾ ਵੀ ਕੋਈ ਪੁਰਸ਼ ਹੈ, ਉਹਨੂੰ ਇੱਕ ਜਨਮ ਦਾ ਫਲ ਘੱਟ ਮਿਲਦਾ ਹੈ। ਨਾਮਦੇਵ ਹੈ, ਰਵਿਦਾਸ ਹੈ, ਪਿਛਲੇ ਜਨਮਾਂ 'ਚ ਉਹਨਾਂ ਨੇ ਬੰਦਗੀ ਕੀਤੀ, ਤਪੱਸਿਆ ਕੀਤੀ, ਉਹਨਾਂ ਨੂੰ ਇਸ ਜਨਮ ਵਿੱਚ ਫਲ ਮਿਲਿਆ, ਇਹ ਕਹਿਣਾ ਚਾਹੁੰਦਾ। गत वर्ष ज्ञान हुआ है, जाते ज्ञान में अनंतर अन्य शरीर का संबंध होवै नहीं और वर्तमान शरीर की चेष्टा प्रारब्ध से होवे है, तहाँ जितनी चेष्टा शरीर की निर्वाहक है सोई होवे। ਰਾਗ ਜਨਿਆ ਅਧਿਕ ਚੇਸ਼ਟਾ ਹੋਵੇ ਨਹੀਂ। ਰਾਗ ਦ્વੈਸ਼ ਦੀ ਜਿਹੜੀ ਚੇਸ਼ਟਾ ਉਹ ਨਹੀਂ, ਜਿੰਨੀ ਕੁ ਪ੍ਰਾਰਬਧ ਚ ਹੈ, ਉਨੀ ਹੁੰਦੀ ਹੈ। ਜਾਂ ਤੇ ਸਰਬ ਪ੍ਰਵਿਰਤੀ ਰਹਿਤ ਗਿਆਨੀ ਹੋਵੇ ਹੈ। ਗਿਆਨਵਾਨ ਪੁਰਸ਼ ਜਿਹੜਾ ਆ, ਉਹਨੂੰ ਕੋਈ ਪ੍ਰਤੀਬੰਧਕ ਨਹੀਂ ਹੈ ਔਰ ਸਾਰੇ ਵਿਵਹਾਰ ਤੋਂ ਉਹ ਮੁਕਤ ਹੈ। ਇਹ ਕਹਿਣਾ ਚਾਹੁੰਦਾ। ऐसी शंका है, मन का स्वभाव अति चंचल है, ਨਿਰਾਲੰਬ ਮਨ ਕੀ ਸਥਿਤੀ ਹੋਵੇ ਨਹੀਂ, ਮਤਲਬ ਆਸ਼ਰੈ ਰਹਿਤ ਹੁੰਦੀ ਨਹੀਂ। किसी अलंब ते मन की स्थिति होवे है, जाते मन के किसी अलंब की प्राप्ति निमित्त भी ज्ञानवान की प्रवृत्ति होवे है। ये समाधान। यद्यपि समाधिहीन पुरुष का मन चंचल होवे है, समाधिहीन ਪੁਰਸ਼ ਦਾ ਮਨ ਵੀ ਕਦੇ ਚੰਚਲ ਹੋ ਸਕਦਾ ਹੈ। ਤਥਾਪਿ ਸਮਾਧੀ ਤੇ ਮਨ ਕਾ ਵਿਜੈ ਹੋਵੇ ਹੈ। ਜੋ ਗਿਆਨਵਾਨ ਸਮਾਧੀ ਵਿਖੇ ਸਥਿਤ ਹੋਵੇ ਹੈ, ਜਾਂ ਤੇ ਗਿਆਨਵਾਨ ਕੀ ਪ੍ਰਵਿਰਤੀ ਹੋਵੇ। ਜੇ ਇੱਕ ਛਣ ਮਾਤਰ ਉਹਦੀ ਬਿਰਤੀ 'ਚ ਕਿਤੇ ਕੋਈ ਵਿਸ਼ੇ ਆ ਗਿਆ, ਸਮਾਧੀ ਚੋਂ ਬਾਹਰ ਉੱਠ ਕੇ, ਤਾਂ ਦੁਬਾਰਾ ਸਮਾਧੀ ਲੱਗਣ ਤੇ ਉਹਦੀ ਜਿਹੜੀ ਪ੍ਰਕਿਰਿਆ ਖਤਮ ਹੋ ਜਾਏਗੀ। ਔਰ ਸਮਾਧੀ ਕੇ ਅਸ਼ਟ ਅੰਗ ਨੇ, ਤੋ ਸਮਾਧੀ ਇਨ ਅਸ਼ਟ ਅੰਗਾਂ ਤੇ ਹੋਵੇ ਹੈ। ਯਮ, ਨਿਯਮ, ਇਹ ਪਤੰਜਲੀ ਦਾ ਆ ਗਿਆ। ਯਮ, ਨਿਯਮ, ਆਸਣ, ਪ੍ਰਾਣਾਯਾਮ, ਪ੍ਰਤਿਆਹਾਰ, ਧਾਰਨਾ, ਧਿਆਨ ਔਰ ਸਵਿਕਲਪ ਸਮਾਧੀ, ਇਨ ਅੱਠਾਂ ਅੰਗਾਂ ਤੋਂ ਸਮਾਧੀ ਹੁੰਦੀ ਹੈ। ਯਾਨੀ ਇਹ ਜਿਹੜੇ ਅੱਠ ਅੰਗ ਹੈ, ਇਹ ਸਮਾਧੀ ਦੇ ਹਿੱਸਾ ਹਨ। अहिंसा, सत्य, अस्तेय, ब्रह्मचर्य और अपरिग्रह, ये पांच यम हैं। शौच, संतोख, तप, स्वाध्याय, ਆਪਣੇ ਆਪ ਨੂੰ ਸਵਾਧਿਆय ਕਰਨਾ, ਔਰ ਈਸ਼ਵਰ ਪ੍ਰਣਿਧਾਨ, ਈਸ਼ਵਰ ਬਿਰਤੀ ਰੱਖਣੀ, ਇਹ ਪੰਜ ਨਿਯਮ ਕਹੀ। ਯਾਨੀ ਵੈਸੇ ਇਹਨਾਂ ਦੀ ਸਾਨੂੰ ਲੋੜ ਨਹੀਂ, ਪਰ ਗਿਆਨ ਵਾਸਤੇ ਇਹਨਾਂ ਨੂੰ ਦੇਖ ਲੈਣਾ ਚਾਹੀਦਾ। ਪੰਜ ਪ੍ਰਾਣ ਕਿਹੜੇ, ਆਪਣੇ ਯਮ ਕਿਹੜੇ ਆ, ਨਿਯਮ ਕਿਹੜੇ ਆ, ਇਹ ਨੇ ਕੱਲੇ ਕੱਲੇ ਬਿਆਨ ਕੀਤੇ। तो ज्ञान समुद्र ग्रंथ से 10 प्रकार के यम और 10 प्रकार के नियम कहे। ਇੱਕ ਗਿਆਨ ਸਮੁੰਦਰ ਨਾਂ ਦਾ ਗ੍ਰੰਥ ਹੈ, ਉਹਦੇ ਵਿੱਚ ਪੰਜ ਪੰਜ ਦੀ ਬਜਾਏ 10-10 ਕਹੇ। सो पुराण की रीति से कहे। वेदांत संप्रदाय में यम नियम के पांच पांच ही भेद कहे। आसन के भेद अनंत हैं। तिनमें स्वस्तिक, गोमुख, वीर आसन, कूर्म आसन, पद्म, कुक्कुट आसन, उतान, कूर्म, धनुष, ਇਹ ਸਾਰੇ ਭੱਦਰ, ਪਦਮ ਆਸਨ, ਸਿੰਘ ਆਸਨ, ਇਹ ਚਾਰ ਆਸਨ ਪ੍ਰਧਾਨ ਹੈ। ਇਨ ਚਾਰਾਂ ਚ ਜਿਹੜੇ ਚਾਰ ਉੱਤੇ ਜਿਹੜੇ ਹੈ ਨਾ, 84 ਆਸਨ ਉਹਨਾਂ ਨੇ ਦੱਸੇ ਨੇ, ਪਰ ਉਹਨਾਂ ਵਿੱਚ ਜਿਹੜੇ ਆਹ ਚਾਰ ਹੈ ਨਾ, ਕਿਹੜੇ? ਇੱਕ ਸਿੰਘ ਆਸਨ, ਵੀਰ ਆਸਨ ਜਿਹਨੂੰ ਕਹਿੰਦੇ, ਭੱਦਰ ਆਸਨ, ਔਰ ਪਦਮਾਸਨ, ਜਿੱਦਾਂ ਉਹ ਮਹਾਤਮਾ ਬੁੱਧ ਦੇ ਪੈਰ ਉੱਪਰ, ਦੋਨੇ ਉੱਪਰ ਹੈ। ਆਰਾਮ ਆਸਨ ਹੈ ਨਾ, ਪੈਰ ਉਹ ਵੀ ਉੱਤੇ ਚੜ੍ਹੇ, ਉਹ ਵੀ ਉੱਤੇ, ਦੋਨੇ ਪੈਰ ਉੱਤੇ, ਪਦਮਾਸਨ। ਥੋੜ੍ਹਾ ਜਿਹਾ ਔਖਾ, ਚਲੋ ਲਾਉਂਦਾ ਰਹੇ ਬੰਦਾ, ਫਿਰ ਕੋਈ ਨਹੀਂ। ਔਰ ਚੌਥਾ ਆ ਸਿੱਧ, ਜੇ ਚਾਰ ਆਸਨ ਪ੍ਰਧਾਨ ਹੈ, ਇਹਨਾਂ ਚਾਰਾਂ ਵਿੱਚ ਵੀ ਸਿੱਧ ਆਸਨ ਜਿਹੜਾ ਅਤਿਅੰਤ ਪ੍ਰਧਾਨ ਹੈ, ਤਾ ਕਾ ਇਹ ਲੱਛਣ ਹੈ। ਕਹਿੰਦਾ ਬਾਏਂ ਪਾਦ, ਖੱਬੇ ਪੈਰ ਦੀ ਜਿਹੜੀ ਅੱਡੀ ਹੈ ਨਾ, ਉਹ ਗੁਦਾ ਦੇ ਮੇਂਡੂ ਦੇ ਮੱਧ 'ਚ, ਸੀਨ 'ਚ ਦੱਬ ਕੇ ਧਰੇ। ਯਾਨੀ ਆਸਨ ਦਾ ਉਹਨੇ ਢੰਗ ਦੱਸਿਆ ਕਿ ਆਸਨ ਕਿਹੜਾ ਲੱਗੇ, ਉਹਨੂੰ ਕਿਸ ਤਰ੍ਹਾਂ ਕਰੇ। ਆਪਣੇ ਖੱਬੇ ਪੈਰ ਦੀ ਅੱਡੀ ਇੰਦਰੀ ਤੋਂ ਪਿੱਛੇ ਤੇ ਗੁਦਾ ਤੋਂ ਅੱਗੇ ਜਿਹੜੀ ਖਾਲੀ ਥਾਂ ਆ, ਉੱਥੇ ਅੱਡੀ ਦਾ ਜਿਹੜਾ ਨਾ ਉਹ ਵਜਨ ਆਵੇ, ਉੱਥੇ ਅੱਡੀ ਰੱਖੇ। ਫਿਰ ਦਕਸ਼ਿਣ ਪਾਦ ਕੀ ਏੜੀ ਮੇਢੂ ਕੇ ਉੱਪਰ, ਇੰਦਰੀ ਦੇ ਉੱਪਰਲੇ ਪਾਸੇ ਉੱਪਰ ਦਾਬ ਕੇ ਧਰੇ। ਭ੍ਰਿਕੁਟੀ ਇਹ ਮੱਥੇ 'ਚ ਅਨੰਤਰ ਦ੍ਰਿਸ਼ਟੀ ਰੱਖੇ, ਇਹਦੇ ਵਿੱਚ ਇੱਥੇ ਦ੍ਰਿਸ਼ਟੀ ਰੱਖੇ। ਸਥਾਣੂ ਕੀ ਨਿਆਈ ਸਰਲ ਨਿਹਚਲ ਸਰੀਰ ਤੇ ਸਥਿਤ ਕੋ ਸਿੱਧ ਆਸਨ ਕਹੇ। ਸਿੱਧ ਆਸਨ ਕਹੇ। ਇਹ ਮੁੱਖ ਮੰਨਿਆ। कोई ऐसे कहे हैं कि बाम पाद की एड़ी सीवन में नहीं लगावे, किंतु मेढू के ऊपर लगावे, ताके ऊपर दक्षिण एड़ी धरे, और पूर्व की न्याई जय सिद्ध आसन भी अति प्रधान है। ਉਹਨੇ ਅੱਡੀ ਥੱਲੇ ਰੱਖਣ ਲਈ ਕਿਹਾ, ਇਹਨੇ ਉੱਪਰ ਰੱਖਣ ਲਈ ਕਿਹਾ। ਕਹਿੰਦਾ ਦੋਨੋਂ ਹੀ ਜਿਹੜੇ ਹੈ ਇਹ ਸਿੱਧ ਆਸਨ ਹੀ ਹੈ, ਦੋਨੋਂ ਪ੍ਰਧਾਨ ਹੀ ਹੈ, ਕੋਈ ਇਹਨਾਂ 'ਚ ਫਰਕ ਨਹੀਂ ਹੈ। ਕਿਉਂਕਿ ਕਿਤਨੇ ਆਸਨ तो रोग नाश के हेतु ਹੈ, 84 ਆਸਨਾਂ ਚੋਂ ਕਈ ਤਾਂ ਰੋਗ ਦੇ ਨਾਸ਼ਕ ਹੈਗੇ ਆ। और कोई आसन ऐसे हैं प्राणायाम आदि समाधि के अंग जिनते ਹੋਵੇ। ਕਰੀ ਬੰਦ।